ਇਸ ਕਰਕੇ ਬਿਮਾਰੀ ਨੂੰ ਓਨਾ ਵਧਾਇਆ ਜਾਏ ਜਦ ਤੱਕ ਉਹਦਾ ਘਰ ਨਾ ਵਿਕ ਜੇ ਜਾਂ ਜਦ ਤੱਕ ਉਹਦਾ ਬੈਂਕ ਅਕਾਊਂਟ ਖਾਲੀ ਨਾ ਹੋ ਜਾਏ, ਤਦ ਤੱਕ ਤੇ ਮਰੀਜ਼ ਨੂੰ ਮਰੀਜ਼ ਬਣਾ ਕੇ ਰੱਖੋ ਨਾ।
ਨਾ ਉਹਦਾ ਹੂੰ
ਇਹੋ ਜਿਹੀਆਂ ਪ੍ਰੈਕਟਿਸਿਸ ਹੋ ਰਹੀਆਂ ਨੇ ਦੁਨੀਆ ਦੇ ਵਿੱਚ। ਤੁਸੀਂ ਦੇਖ ਰਹੇ ਹੋ ਕਿ 5 ਸਟਾਰ ਹਸਪੀਟਲ ਆ ਰਹੇ ਨੇ ਉਸ ਮੁਲਕ ਦੇ ਵਿੱਚ ਜਿਹੜਾ ਭੁੱਖਾ ਨੰਗਾ ਮੁਲਕ ਹੈ, ਜਿੱਥੇ ਲੋਕਾਂ ਕੋਲ ਰੋਟੀ ਨਹੀਂ ਹੈ। ਹੁਣ ਜੇ ਗਲਤੀ ਨਾਲ ਕੋਈ ਗਰੀਬ ਬੰਦਾ ਬਿਮਾਰ ਹੋ ਜਾਵੇ, ਮੈਂ ਇੱਕ ਵਾਰੀ, ਮੈਂ ਨਾਂ ਨਹੀਂ ਲਵਾਂਗਾ, ਮੈਂ ਸ਼ਹਿਰ ਦੇ ਨਾਲ ਇੱਕ ਸਭ ਤੋਂ ਮਸ਼ਹੂਰ ਹਸਪਤਾਲ 'ਚ ਚਲਾ ਗਿਆ। ਉੱਥੇ ਵਿਚਾਰਾ ਇੱਕ ਆਦਮੀ ਆਇਆ, ਲੁਧਿਆਣੇ ਦਾ ਹੀ ਆਦਮੀ ਆਇਆ।
ਲੁਧਿਆਣੇ ਦਾ ਹੀ ਹੈ।
ਉਹਨਾਂ ਦੇ ਕੱਪੜੇ ਕੁਪੜੇ ਵਿਚਾਰਿਆਂ ਦੇ ਗਰੀਬਾਂ ਵਾਲੇ ਸੀ ਤੇ ਡਾਕਟਰ ਆਪੋ 'ਚ ਸਲਾਹ ਕਰ ਰਹੇ ਸੀ। ਕਹਿੰਦੇ, "यार, आपने इनको बता दिया?" वो बोले, "नहीं, अभी तक तो नहीं बताया।" बोले, "बता दो इनको फिर।" ਉਹ ਡਾਕਟਰ ਜਾ ਕੇ ਕੀ ਦੱਸ ਰਿਹਾ ਉਹਨਾਂ ਨੂੰ, ਮੈਂ ਸੁਣ ਰਿਹਾ ਮਤਲਬ ਜਾ ਕੇ, "अच्छा, हमारे तो इलाज इतने पैसे में होगा, आप अफोर्ड कर लोगे? अगर पैसा इतना नहीं है आपके पास तो आप किसी दूसरे हॉस्पिटल में ले जाओ।" ਯਾਰ, ਤੁਸੀਂ ਵਪਾਰ ਖੋਲ੍ਹੇ ਹੋਏ ਨੇ, ਵਪਾਰ ਖੋਲ੍ਹੇ ਹੋਏ ਨੇ। ਔਰ ਦੇਸ਼ ਦੇ ਜੋ ਸਭ ਤੋਂ ਵਧੀਆ ਹਸਪੀਟਲ ਨੇ, ਦੇਸ਼ ਦੇ ਸਭ ਤੋਂ ਵਧੀਆ All India Institute of Medical Science, PGI Chandigarh, Chitra, Trivandrum, ਉੱਥੇ ਜਾ ਕੇ ਦੇਖੋ। ਉੱਥੇ ਜਿਹੜੀ ਚੀਜ਼ ਤੁਹਾਨੂੰ 1000 ਰੁਪਏ 'ਚ ਮਿਲਦੀ ਹੈ, ਜੋ ਫੈਸਿਲਿਟੀ ਤੁਹਾਨੂੰ 1000 ਰੁਪਏ 'ਚ ਮਿਲਦੀ ਹੈ, ਇੱਥੇ ਤੁਹਾਨੂੰ 70,000 'ਚ ਮਿਲਦੀ ਹੈ। ਇੰਨਾ ਫਰਕ ਹੈ, ਪ੍ਰੈਕਟੀਕਲੀ ਇੰਨਾ ਫਰਕ ਹੈ। ਮੈਂ ਚਿੱਤਰਾ ਦੇ ਵਿੱਚ ਇੱਕ ਵਾਰੀ ਜਾਂਦਾ, ਤ੍ਰਿਵੇਂਦਰਮ ਦੇ ਵਿੱਚ ਗਿਆ, ਉੱਥੇ ਜਿਹੜਾ ਆਰਥੋਪੈਡਿਕ ਡਿਪਾਰਟਮੈਂਟ ਦਾ ਹੈੱਡ ਸੀਗਾ, ਉਹ ਆ ਕੇ ਟੂਰ ਕਰ ਰਿਹਾ ਸੀ, ਮਰੀਜ਼ਾਂ ਨੂੰ ਦੇਖ ਰਿਹਾ ਸੀ। ਬਿਸਤਰਿਆਂ ਤੇ ਮਰੀਜ਼ ਪਏ ਆ, ਬਿਸਤਰਿਆਂ ਦੇ ਵਿੱਚ ਜਿਹੜੀ ਜਗ੍ਹਾ ਹੈ ਉੱਥੇ ਮਰੀਜ਼ ਪਏ ਆ, ਜਿਹੜਾ ਲਾਂਘਾ ਹੈ ਲਾਂਘੇ 'ਚ ਮਰੀਜ਼ ਪਏ ਆ, ਆਲੇ ਦੁਆਲੇ ਹੋਟਲਾਂ ਦੇ ਵਿੱਚ ਮਰੀਜ਼ ਪਏ ਆ। ਇਲਾਜ ਹਸਪੀਟਲ 'ਚ ਚੱਲ ਰਿਹਾ। ਔਰ ਉਹ ਮਰੀਜ਼ ਔਰ ਬੰਦਾ ਉਹ ਇਸ ਤਰੀਕੇ ਨਾਲ ਆ ਕੇ ਥੱਪੜ, "अरे अच्छा अच्छा, ये फ्रैक्चर है, और कोई बात नहीं, बस हम ऐसे फिक्स कर देंगे।" ਔਰ ਬੰਦਾ ਤੇ ਗੱਲਾਂ ਸੁਣ ਕੇ ਠੀਕ ਹੋ ਰਿਹਾ। ਕਹਿਣ ਦਾ ਮਤਲਬ ਇਹ ਹੈ ਕਿ ਉਹ ਇਲਾਜ ਇੰਨੇ ਸਸਤੇ ਨੇ, ਇੰਨੇ ਸਸਤੇ ਨੇ। ਮੇਜਰ ਸਰਜਰੀ 450 ਰੁਪਏ ਚ ਹੋ ਰਹੀ ਹੈ, ਮੇਜਰ ਸਰਜਰੀ ਹੈ। ਇਹ ਉਹ ਹਸਪੀਟਲ ਨੇ ਜਿਹੜੇ ਵਰਲਡ ਕਲਾਸ ਨੇ। ਜਦੋਂ ਉੱਥੇ ਹੋ ਰਹੇ ਤੇ ਇੱਥੇ ਉਹ ਸਰਜਰੀਆਂ ਕੋਈ 4 ਲੱਖ ਚ ਹੋ ਰਹੀ ਹੈ, ਕੋਈ 5 ਲੱਖ ਚ ਹੋ ਰਹੀ ਹੈ, ਕੋਈ 10 ਲੱਖ, ਗਰੰਟੀ ਫਿਰ ਕੋਈ ਨਹੀਂ। ਜਦ ਤੱਕ ਮਰੀਜ਼ ਦਾ ਬੇੜਾ ਗਰਕ ਨਹੀਂ ਹੋ ਜਾਂਦਾ, ਉਹਦੀ ਜ਼ਮੀਨ ਨਹੀਂ ਵਿਕ ਜਾਂਦੀ, ਉਹਦਾ ਘਰ ਨਹੀਂ ਵਿਕ ਜਾਂਦਾ, ਔਰ ਉਹ ਤਦ ਤੱਕ ਅਸੀਂ ਉਹਨੂੰ ਬਿਮਾਰ ਕਰਕੇ ਰੱਖਣਾ।
ਪਰ ਹਰ ਬੰਦੇ ਦਾ ਇਲਾਜ ਤਾਂ ਇਹਨਾਂ ਹਸਪਤਾਲਾਂ 'ਚ ਹੋ ਨਹੀਂ ਰਿਹਾ।
ਅਲਟੀਮੇਟ
ਪੰਗਾ ਤਾਂ ਇਹੀ ਹੈ ਨਾ ਵੀ ਇਹੀ ਹਸਪਤਾਲ ਵੀ ਪੂਰੇ ਭਰੇ ਹੋਏ ਨੇ।
ਇਲਾਜ ਨਹੀਂ ਹੋ ਰਿਹਾ। ਭਰੇ ਹੋਏ, ਇਹ ਵੀ ਭਰੇ ਹੋਏ ਨੇ। ਇਹਦਾ ਮਤਲਬ ਇਹ ਹੈ ਕਿ ਸਾਡੇ ਕੋਲ ਮਾਡਲ ਕੀ ਆ ਗਿਆ? ਮਾਡਲ ਆ ਗਿਆ। ਮੈਂ ਇੱਕ ਵਾਰੀ ਅਮਰੀਕਾ ਦੇ ਵਿੱਚ ਸੀਗਾ ਤੇ ਉੱਥੇ ਨਾ ਮੇਰੇ ਮਿੱਤਰ ਦੀ ਐਨਕ ਟੁੱਟ ਗਈ। ਐਨਕ, ਅਸੀਂ ਗਏ ਅੱਖਾਂ ਵਾਲੇ ਕੋਲ ਗਏ ਤੇ ਉਹਨੇ ਜਾਂਦੇ ਪੁੱਛਿਆ, "ਤੁਹਾਡੇ ਕੋਲ ਕਾਰਡ ਹੈਗਾ?" ਕਾਰਡ ਹੈਗਾ। ਕਾਰਡ ਦਾ ਮਤਲਬ ਹੀ ਕਿ ਇੰਸ਼ੋਰੈਂਸ ਕਾਰਡ ਹੈਗਾ। ਤੇ ਇੰਸ਼ੋਰੈਂਸ ਕੰਪਨੀ ਨੂੰ ਬਿਲਿੰਗ ਭੇਜਾਂ। ਤੇ ਇੰਸ਼ੋਰੈਂਸ ਮਾਫੀਆ, ਔਰ ਹੈਲਥ ਕੇਅਰ ਮਾਫੀਆ, ਇਹ ਘਿਓ ਖਿਚੜੀ ਨੇ, ਹੈਂਡਸ ਇਨ ਗਲੋ। ਇਹਨਾਂ ਨੇ ਰਲ ਕੇ ਲੋਕਾਂ ਦੇ ਕੋਲੋਂ ਜਿਹੜੀ ਆ ਮਤਲਬ ਮੈਡੀਕਲ ਸਹਾਇਤਾ ਦੂਰ ਕਰ ਦਿੱਤੀ ਹੈ। ਜਿਹੜੀ ਚੀਜ਼ ਤੁਹਾਨੂੰ 10,000 ਰੁਪਏ 'ਚ ਮਿਲਣੀ ਸੀ, ਇਹਨਾਂ ਨੇ 10 ਲੱਖ ਦੀ ਬਣਾਤੀ। ਔਰ ਉਹਦੇ ਪਿੱਛੇ ਇੰਟਰਨੈਸ਼ਨਲ ਜੋ ਸੰਸਥਾਵਾਂ ਨੇ, ਮੈਂ ਮਤਲਬ ਜੇ ਅਸੀਂ ਕਹਾਂਗੇ ਤਾਂ ਗੱਲ ਲੰਬੀ ਹੋ ਜਾਂਦੀ ਆ, WHO ਤੱਕ ਵਰਗਿਆਂ ਦੇ ਹੱਥ ਜਿਹੜੇ ਨੇ ਲੋਕਾਂ ਦੇ ਖੂਨ ਨਾਲ।
ਆਪਾਂ ਹੁਣ ਵਾਪਸ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਹੜ੍ਹਾਂ ਤੇ ਆਉਂਦੇ ਹਾਂ। ਕੀ ਪੰਜਾਬ ਦੇ ਵਿੱਚ ਜਿਹੜੇ ਡੈਮ ਬਣੇ ਹੋਏ ਨੇ, ਸਵਾਲ ਉਹਨਾਂ ਤੇ ਵੀ ਬੜੇ ਉੱਠਦੇ ਨੇ।
ਦੇਖੋ, ਡੈਮਾਂ
ਡੈਮ ਨੇ ਅਸਲ ਦੇ ਵਿੱਚ ਪੰਜਾਬ ਨੂੰ ਬਚਾਇਆ ਕਿ ਪੰਜਾਬ ਦਾ ਭੱਠਾ ਗੁੱਲ ਕਰਾਇਆ?
ਦੇਖੋ, ਸੁੰਦਰ ਲਾਲ ਬਹੁਗੁਣਾ ਨੂੰ ਜਾਣਦੇ ਹਾਂ ਅਸੀਂ ਔਰ ਉਹਨਾਂ ਨੇ ਜੋ ਘਾਲਣਾ ਕੀਤੀ ਡੈਮਾਂ ਦੇ ਖਿਲਾਫ ਤੇ ਟਿਹਰੀ ਬਾਂਧ ਵਗੈਰਾ ਦੇ, ਉਹਦੀ ਅਸੀਂ ਬੜੀ ਕਦਰ ਕਰਦੇ ਹਾਂ, ਪਰ ਡੈਮ ਜ਼ਰੂਰੀ ਨੇ। ਮੈਂ ਕਹਾਂਗਾ ਡੈਮ ਜ਼ਰੂਰੀ ਨੇ। ਡੈਮ ਸਾਨੂੰ ਕਲੀਨ ਐਨਰਜੀ ਦਿੰਦੇ ਆ। ਡੈਮ ਸਾਨੂੰ ਹਾਈਡਰੋ ਇਲੈਕਟ੍ਰਿਕ ਪਾਵਰ ਦਿੰਦੇ ਆ। ਇਸ ਤੋਂ ਵਧੀਆ ਵਿਕਲਪ ਕੋਈ ਨਹੀਂ ਹੈ। ਡੈਮ ਬਲਕਿ ਹੋਰ ਬਣਨੇ ਚਾਹੀਦੇ ਨੇ। ਜਿਹੜੇ ਅਨਟੈਪਡ ਵਾਟਰ ਰਿਸੋਰਸਸ ਹੈਗੇ ਨੇ ਹਿਮਾਚਲ ਦੇ ਜਾਂ ਹੋਰ ਉੱਤਰਾਖੰਡ ਦੇ, ਉਹ ਸਾਨੂੰ ਟੈਪ ਕਰਨੇ ਚਾਹੀਦੇ ਆ। ਸਾਨੂੰ ਥਰਮਲ ਪਾਵਰ ਤੋਂ ਇਹ ਬਾਹਰ ਕੱਢ ਕੇ ਲੈ ਕੇ ਜਾ ਸਕਦੇ ਆ। ਥਰਮਲ ਪਾਵਰ ਇੱਕ ਬੜਾ ਕੋਹੜ ਹੈ, ਨਿਊਕਲੀਅਰ ਪਾਵਰ ਉਸ ਤੋਂ ਵੱਡਾ ਕੋਹੜ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਤੇ ਦੇਖੋ, ਵਿੰਡ ਪਾਵਰ ਇੱਕ ਅੱਛੀ ਚੀਜ਼ ਹੈ, ਤੁਸੀਂ ਉਹਨੂੰ ਕਰੋ, ਸੋਲਰ ਪਾਵਰ ਇੱਕ ਅੱਛੀ ਚੀਜ਼ ਹੈ, ਪਰ ਅਜੇ ਇਹ ਚੀਜ਼ਾਂ ਟੈਸਟਿੰਗ ਫੇਜ਼ 'ਚ ਹੀ ਨੇ। ਵਿੰਡ ਪਾਵਰ ਔਰ ਸੋਲਰ ਪਾਵਰ ਅਜੇ ਵੀ ਟੈਸਟਿੰਗ ਹਾਂ, ਕਿਉਂਕਿ ਇਹਨਾਂ ਦਾ ਇਹ ਕਚਰਾ ਬਹੁਤ ਜਨਰੇਟ ਕਰਦੀਆਂ।
ਅਜੇ ਵੀ ਟੈਸਟਿੰਗ 'ਚ ਹੈ।
ਇਹ ਕਚਰਾ ਜਿਹੜਾ ਕੱਲ੍ਹ ਨੂੰ ਸਾਡੇ ਵਾਸਤੇ ਇੱਕ ਸਿਰਦਰਦੀ ਬਣੇਗਾ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਸਾਦਗੀ, ਸਾਦਗੀ ਦੇ ਵਿੱਚ ਹੀ ਉਹ ਜਿਹੜੀ ਚੀਜ਼ ਹੈਗੀ ਹੈ, ਇਹ ਵਾਟਰ ਬਿਜਲੀ ਜਿਹੜੀ ਹੈ, ਇਹ ਵੀ ਇੱਕ ਤਰ੍ਹਾਂ ਦੀ ਸਾਦਗੀ ਦਾ।
ਇੱਕ ਮੈਂ ਕਈ ਵਾਰੀ ਸੁਣਿਆ ਵੀ ਹੈ, ਕਈ ਵਿਗਿਆਨੀ ਵੀ ਇਹ ਵੀ ਗੱਲ ਕਹਿ ਦਿੰਦੇ ਆ ਵੀ ਪੰਜਾਬ 'ਚ ਪਹਿਲਾਂ ਜਦੋਂ ਹੜ੍ਹ ਆਉਂਦੇ ਸੀਗੇ, ਵੀ ਜਦੋਂ ਡੈਮ ਨਹੀਂ ਸੀਗੇ, ਤਾਂ ਉਹ ਜਿਹੜੇ ਆ ਪੰਜਾਬ ਦੀ ਮਿੱਟੀ ਨੂੰ ਉਪਜਾਊ ਵੀ ਬਣਾਉਂਦੇ ਸੀ। ਕੀ ਇਸ ਦੇ ਵਿੱਚ ਕੋਈ ਸੱਚਾਈ ਹੈ?
ਪੱਕੀ ਗੱਲ ਹੈ, ਇਹ ਬਿਲਕੁਲ ਸਹੀ ਗੱਲ ਹੈ ਕਿ ਦੁਨੀਆ ਦੇ ਸਭ ਤੋਂ ਵਧੀਆ ਜਿਹੜੇ ਉਪਜਾਊ ਖੇਤਰ ਹੈਗੇ ਆ, ਉਹਨਾਂ 'ਚ ਗੰਗਾ ਸਿੰਧ ਦਾ ਮੈਦਾਨ, ਯਾਨੀ ਕਿ ਜਿਹਦੇ 'ਚ ਅਸੀਂ ਰਹਿੰਦੇ ਆ, ਇਹ ਹੈਗਾ। ਔਰ ਇਹ ਜਿਹੜਾ ਮਿੱਟੀ ਹੈ, ਇਹ ਦਰਿਆਵਾਂ ਨੇ ਲਿਆਂਦੀ, ਇਹ ਸਿਲਟਿੰਗ ਦਰਿਆਵਾਂ ਨੇ ਕੀਤੀ। ਤੇ ਜਦੋਂ ਡੈਮ ਬਣ ਗਏ, ਤੁਹਾਡਾ ਕਹਿਣ ਦਾ ਮਤਲਬ ਇਹ ਆ ਕਿ ਉਹ ਮਿੱਟੀ ਆਉਣੀ ਬੰਦ ਹੋ ਗਈ। ਨਹੀਂ, ਇਹਦਾ ਇੱਕ ਹੋਰ ਪਹਿਲੂ ਵੀ ਹੈਗਾ। ਹੋਰ ਪਹਿਲੂ ਇਹ ਹੈ ਕਿ ਨਹਿਰਾਂ ਕੱਢੀਆਂ ਗਈਆਂ, ਉਹ ਮਿੱਟੀ ਨਹਿਰਾਂ 'ਚ ਵੀ ਆਉਂਦੀ ਹੈ। ਜਦੋਂ ਨਹਿਰਾਂ ਰਾਹੀਂ ਉਹ ਖੇਤਾਂ 'ਚ ਜਾਂਦੀ ਹੈ ਤੇ ਉਹ ਖੇਤਾਂ ਨੂੰ ਉਪਜਾਊ ਬਣਾਉਂਦੀ ਹੈ, ਅੱਜ ਵੀ ਬਣਾ ਰਹੀ ਹੈ। ਤੇ ਉਹ ਉਪਜਾਊ ਸ਼ਕਤੀ ਤਾਂ ਉੱਦਾਂ ਹੀ ਹੈ। ਇਹਦੇ ਵਿੱਚ ਜਿਹੜੀ ਚੀਜ਼ ਜਿਹੜੀ ਨੁਕਸਾਨ ਵਾਲੇ ਪਾਸੇ ਲੈ ਕੇ ਗਈ ਸਾਨੂੰ, ਜਿਹਨੂੰ ਨੁਕਸਾਨਿਆ ਗਿਆ ਸਾਰਾ ਕੁਝ, ਉਹ ਇਹ ਸੀਗੀ ਕਿ ਮਾਈਨਿੰਗ।
ਮਾਈਨਿੰਗ।
ਮਾਈਨਿੰਗ ਨੇ ਸਾਰਾ ਬੈਲੈਂਸ ਵਿਗਾੜਿਆ। ਮਾਈਨਿੰਗ ਦੇ ਵਿੱਚ ਮਤਲਬ ਇਹ ਮੰਨਿਆ ਜਾਂਦਾ ਕਿ ਜਿਹੜੇ ਵੀ ਇਲਾਕਿਆਂ 'ਚ ਮਾਈਨਿੰਗ ਹੁੰਦੀ ਆ, ਉਥੋਂ ਦੇ ਐਮਐਲਏ ਬੜੇ ਅਮੀਰ ਹੁੰਦੇ।
ਬਿਲਕੁਲ।
ਉਥੋਂ ਦੇ ਐਮਐਲਏ ਇੰਨੇ ਅਮੀਰ ਹੁੰਦੇ ਆ ਕਿ ਤੁਸੀਂ ਸੋਚ ਨਹੀਂ ਸਕਦੇ।
ਪੂਰੀ ਸਰਕਾਰ ਚਲਾ ਲੈਂਦੇ ਉਹ ਤਾਂ, ਇੰਨੇ ਅਮੀਰ ਹੋ ਜਾਂਦੇ ਆ,
ਚਲਾ ਲੈਂਦੇ ਆ, ਇੰਨੇ ਅਮੀਰ ਹੋ ਜਾਂਦੇ ਆ। ਤੇ ਉਹ ਕਹਿਣ ਦਾ ਮਤਲਬ ਕਿ ਉਹ ਮਾਈਨਿੰਗ ਜਿਹੜੀ ਹੈ ਉਹ ਕੌਣ ਕਰਾ ਰਿਹਾ? ਪੋਲੀਟੀਸ਼ੀਅਨ ਕਰਾ ਰਿਹਾ ਜਾਂ ਬਿਊਰੋਕ੍ਰੇਸੀ ਕਰਾ ਰਹੀ ਹੈ? ਤੇ ਹੋਰ ਤਾਂ ਕੋਈ ਪਲੇਅਰ ਨਹੀਂ ਹੈਗਾ ਨਾ ਉੱਥੇ। ਬਾਕੀ ਤੇ ਕਾਰਪੋਰੇਟ ਉਹ ਬੰਦੇ ਨੇ ਜਿਹੜੇ ਦੂਜੇ ਵਿੱਚ ਹੈਗੇ ਨੇ। ਹਾਂ, ਹਾਲਾਂਕਿ ਉਹ ਬੰਦੇ ਵੀ ਅੱਜਕੱਲ੍ਹ ਬੜੇ ਛੋਟੇ ਰਹਿ ਗਏ ਇਹਨਾਂ ਦੇ ਸਾਹਮਣੇ। ਪੋਲੀਟੀਕਲ ਕਲਾਸ ਹੀ ਬੌਸ ਹੈ ਉੱਥੇ। ਜਿਹੜੀ ਵੀ ਪਾਰਟੀ ਆਉਂਦੀ ਹੈ ਸੱਤਾ ਦੇ ਵਿੱਚ ਔਰ ਉਹਦੇ ਐਮਐਲਏ ਤਾਂ ਮਾਲਾਮਾਲ ਹੋ ਜਾਂਦੇ ਆ। ਉਹ ਕਹਿੰਦਾ ਇਹਨਾਂ ਚੀਜ਼ਾਂ ਦੇ ਨਾਲ ਨੁਕਸਾਨ ਹੋਏ ਨੇ। ਬਾਕੀ ਜਿਹੜੀ ਇਹ ਹੈਗੀ ਹੈ ਕਿ ਜਿਹੜੀ ਸਿਲਟ ਆਉਂਦੀ ਸੀ, ਹੁਣ ਦੇਖੋ ਡੈਮ ਬਣ ਗਏ, ਡੈਮ ਦੇ ਅੰਦਰ ਤਾਂ ਸਿਲਟ ਜਮ੍ਹਾਂ ਹੋ ਰਹੀ ਹੈ ਨਾ। ਹੁਣ ਉਹ ਦੇਖੋ ਉਹਦੇ ਵਾਸਤੇ ਕੀ ਹੁੰਦਾ ਕਿ ਡੀਸਿਲਟਿੰਗ ਦੇ ਵੀ ਤਰੀਕੇ ਹੁੰਦੇ ਨੇ, ਔਰ ਉਹ ਜਿਨ੍ਹਾਂ ਨੇ ਬੰਦਿਆਂ ਨੇ, ਇੰਜੀਨੀਅਰਾਂ ਨੇ ਡੈਮ ਬਣਾਏ ਨੇ, ਉਹਨਾਂ ਨੇ ਡੀਸਿਲਟਿੰਗ ਦੀ ਵੀ ਪ੍ਰੋਸੈਸ ਵੀ ਉਹਨਾਂ ਨੇ ਪੂਰੀ ਇੱਕ ਤਰ੍ਹਾਂ ਦੀ ਤਰੀਕੇ ਉਹਨਾਂ ਨੇ ਬਣਾਏ ਹੋਏ ਨੇ। ਉਹ ਇੱਕ ਸਾਇੰਟੀਫਿਕ ਹੈ ਸਾਰਾ ਕੁਛ। ਜਿਹੜੇ ਉੱਥੇ ਇੰਜੀਨੀਅਰ ਕੰਮ ਕਰਦੇ ਉਹਨਾਂ ਨੂੰ ਸਾਰਾ ਪਤਾ ਹੁੰਦਾ ਕਿਵੇਂ ਇਹਨਾਂ ਨੂੰ ਮੇਨਟੇਨ ਕਰਨਾ। ਤੇ ਦੂਜੀ ਗੱਲ ਇਹ ਹੈ ਕਿ ਇਹ ਡੈਮ ਜਿਹੜੇ ਨੇ ਇਹ ਇਨਸਾਨ ਦੇ ਫਾਇਦੇ ਵਾਸਤੇ ਬਣਾਏ ਗਏ। ਇਹਨਾਂ ਨੂੰ ਕਿਹਾ ਗਿਆ ਸੀ ਨਾ, ਸ਼ਾਇਦ ਜਵਾਹਰ ਲਾਲ ਨਹਿਰੂ ਨੇ ਕਿਹਾ ਸੀ ਕਿ ਆਧੁਨਿਕ ਭਾਰਤ ਦੇ ਨਵੇਂ ਮੰਦਰ ਨੇ, ਭਾਖੜਾ ਡੈਮ ਦੇ ਬਾਰੇ ਕਿਹਾ ਸੀ, ਨਵੇਂ ਮੰਦਰ ਨੇ, ਤੇ ਭਲਾਈ ਰੁੜਕੇਲਾ ਪਲਾਂਟਾਂ ਦੇ ਬਾਰੇ ਵੀ ਕਿਹਾ ਸੀ। ਤੇ ਇਹ ਕਹਿੰਦਾ ਵੀ ਇਹ ਵਾਕਈ ਮੰਦਰ ਨੇ, ਇਹ ਤਰੱਕੀ ਦੇ ਇੰਜਣ ਨੇ, ਇਹ ਤਰੱਕੀ ਦੇ ਇੰਜਣ ਠੀਕ ਤਰੀਕੇ ਨਾਲ ਚੱਲਣੇ ਚਾਹੀਦੇ, ਇਹਨਾਂ ਦੀ ਮੇਨਟੇਨੈਂਸ ਹੋਣੀ ਚਾਹੀਦੀ ਹੈ।
ਕੀ ਮੇਨਟੇਨੈਂਸ ਸਹੀ ਹੈਗੇ ਇਸ ਤਰੀਕੇ ਨਾਲ ਫਲੱਡ ਗੇਟ ਟੁੱਟ ਜਾਣੇ ਤੇ ਗੇਟਸ ਟੁੱਟ ਜਾਣੇ, ਤਾਂ ਐ ਨਹੀਂ ਲੱਗਦਾ ਵੀ ਕੀ ਉਹਨਾਂ ਨੂੰ ਸਹੀ ਤਰੀਕੇ ਨਾਲ ਦੇਖਿਆ ਜਾ ਰਿਹਾ ਸੀ ਕਿ ਉਹ ਜੰਗਾਲੇ ਤਾਂ ਨਹੀਂ ਪਏ ਸੀ, ਕਿ ਮੈਟਲ ਨੂੰ ਦੇਖਿਆ ਜਾ ਰਿਹਾ ਸੀ ਮੈਟਲ 'ਚ ਰਸਟ ਲੱਗ ਰਿਹਾ ਕਿ ਨਹੀਂ ਲੱਗ ਰਿਹਾ, ਜਾਂ ਹੋਰ ਵੀ ਕਿਸੇ ਤਰੀਕੇ ਨਾਲ ਉਹਨਾਂ ਨੂੰ ਸਮੇਂ ਸਿਰ ਚੱਕਿਆ ਜਾ ਰਿਹਾ ਸੀ ਕਿ ਨਹੀਂ ਜਾ ਰਿਹਾ ਸੀ?
ਹੁਣ
ਜਿਵੇਂ ਆਪਾਂ ਅਕਸਰ ਕਹਿ ਦਿੰਦੇ ਆ ਪਾਣੀ ਪੁਲਾਂ ਤੋਂ ਉੱਪਰ, ਪਾਣੀ ਡੈਮਾਂ ਤੋਂ ਉੱਪਰ ਜਾਣ ਲੱਗ ਗਿਆ ਸੀ।
ਹੁਣ ਦੇਖੋ ਜਿਹੜੇ ਤਰੀਕੇ ਨਾਲ ਤਾਂ ਮਾਧੋਪੁਰ ਹੈਡਵਰਕਸ ਟੁੱਟਿਆ, ਜੇ ਅਸੀਂ ਉਹਦੀਆਂ ਵੀਡੀਓ ਦੇਖਦੇ ਹਾਂ ਤੇ ਇਉਂ ਲੱਗਦਾ ਕਿ ਉਹਦੀ ਮੇਨਟੇਨੈਂਸ ਨਹੀਂ ਸੀ। ਇੱਕ ਹੋਰ ਬੜਾ ਦਰਦਨਾਕ ਜਿਹਾ ਵੀਡੀਓ ਚੱਲ ਰਿਹਾ, ਬੜਾ ਡਰਾਉਣ ਵਾਲਾ ਹੈ ਕਿ ਚੱਕੀ ਬੈਂਕ ਦੇ ਉੱਤੋਂ ਉਹ ਗੱਡੀ ਲੰਘ ਰਹੀ ਹੈ, ਰੇਲ ਗੱਡੀ ਲੰਘ ਰਹੀ ਹੈ, ਥੱਲੇ ਉਹਦੀ ਮਿੱਟੀ ਗਿਰ ਰਹੀ ਹੈ। ਚੱਕੀ ਬੈਂਕ ਜਿਹੜਾ ਹੈ ਸਾਰਾ ਹੈ, ਉਹ ਇੱਕ ਰਸਤਾ ਹੈ, ਉਹ ਜੰਮੂ ਕਸ਼ਮੀਰ ਨਾਲ ਹਿੰਦੁਸਤਾਨ ਦਾ ਇੱਕ ਤਰ੍ਹਾਂ ਦਾ ਕਨੈਕਸ਼ਨ।
ਕਨੈਕਸ਼ਨ।
ਤੁਹਾਨੂੰ ਯਾਦ ਹੋਵੇਗਾ ਜਦੋਂ 71 ਦੀ ਜੰਗ ਹੋਈ ਸੀ ਤੇ ਸਭ ਤੋਂ ਵੱਡਾ ਅਟੈਕ ਪਾਕਿਸਤਾਨ ਵੱਲੋਂ ਚੱਕੀ ਬੈਂਕ ਤੇ ਹੁੰਦਾ ਸੀ। ਤੇ ਉਹ ਕਹਿਣ ਦਾ ਮਤਲਬ ਕਿ ਚੀਜ਼ਾਂ ਜੇ ਚੱਕੀ ਬੈਂਕ ਵਰਗੀਆਂ ਜ਼ਰੂਰੀ ਚੀਜ਼ਾਂ ਮੇਨਟੇਨ ਨਹੀਂ ਹੋ ਰਹੀਆਂ, ਮਾਧੋਪੁਰ ਹੈਡਵਰਕਸ ਵਰਗੇ ਮੇਨਟੇਨ ਨਹੀਂ ਹੋ ਰਹੇ, ਕੱਲ੍ਹ ਨੂੰ ਇਸ ਗੱਲ ਦੀ ਕੀ ਗਰੰਟੀ ਹੈ ਕਿ ਪੌਂਗ ਡੈਮ ਵੀ ਮੇਨਟੇਨ ਹੋ ਰਿਹਾ, ਥੇਨ ਡੈਮ, ਇਹ ਭਾਖੜਾ ਡੈਮ ਵੀ ਮੇਨਟੇਨ ਹੋ ਰਿਹਾ ਕਿ ਨਹੀਂ ਹੋ ਰਹੇ? ਤੇ ਇਹ ਤਾਂ ਬਹੁਤ ਸਾਰੇ ਦੇਸ਼ ਦੇ ਵਿੱਚ ਤਾਂ ਬਹੁਤ ਸਾਰੇ ਕ੍ਰਿਸ਼ਨਾ ਗੋਦਾਵਰੀ ਤੇ ਕਿੰਨੇ ਡੈਮ ਬਣੇ ਹੋਏ ਆ, ਗੰਗਾ ਤੇ ਹੋਰ ਕਿੰਨੇ ਦਰਿਆ ਨੇ, ਜਿਨ੍ਹਾਂ ਤੇ ਡੈਮ ਬਣੇ ਹੋਏ ਆ, ਮੈਟੂਰ ਬਾਂਧ ਬਣਿਆ ਹੋਇਆ। ਤੇ ਕਹਿਣ ਦਾ ਮਤਲਬ ਕਿ ਜੇ ਚੀਜ਼ਾਂ ਮੇਨਟੇਨ ਹੀ ਨਹੀਂ ਹੋ ਰਹੀਆਂ, ਤੁਹਾਡੇ ਕੋਲ ਮਾਧੋਪੁਰ ਹੈਡਵਰਕਸ ਹੀ ਤੁਹਾਡੇ ਕੋਲ ਮੇਨਟੇਨ ਨਹੀਂ ਹੋਇਆ, ਕੱਲ੍ਹ ਨੂੰ ਭਾਖੜਾ ਡੈਮ ਦੀ ਕੀ ਮੇਨਟੇਨੈਂਸ ਕਰੋਗੇ ਤੁਸੀਂ? ਜੇ ਉੱਥੇ ਕੱਲ੍ਹ ਨੂੰ ਕੋਈ ਇਹੋ ਜਿਹੀ ਟ੍ਰੈਜਡੀ ਹੋ ਜਾਂਦੀ ਹੈ ਬਾਈ ਦਾ ਵੇ, ਤੇ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਕਿ ਉਹਦੇ ਨਾਲ ਕਿੰਨੀ ਤਬਾਹੀ ਹੋਣੀ ਹੈ। ਇਸ ਕਰਕੇ ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਕਿ ਇਹ ਚੀਜ਼ਾਂ ਨੂੰ ਸਮੇਂ ਰਹਿੰਦਿਆਂ ਹੀ ਇਹਨਾਂ ਨੂੰ ਪਛਾਣ ਲੈਣਾ ਚਾਹੀਦਾ ਸਾਨੂੰ। ਕੋਤਾਹੀਆਂ ਹੋ ਰਹੀਆਂ ਨੇ, ਕੋਤਾਹੀਆਂ ਹਰ ਪਾਸਿਓਂ ਕੋਤਾਹੀਆਂ ਹੋ ਰਹੀਆਂ ਨੇ।
ਕਹਿੰਦੇ ਭਾਖੜਾ ਡੈਮ ਨੂੰ ਵੈਸੇ ਤਾਂ ਅਸੀਂ ਸੋਚਦੇ ਵੀ ਨਹੀਂ ਨਾ ਹੀ ਹੋਵੇ ਕੁਛ, ਕਹਿੰਦੇ ਕੁਛ ਜੇ ਉੱਥੇ ਤਕਨੀਕੀ ਖਰਾਬੀ ਵੀ ਹੋ ਜਾਂਦੀ ਹੈ, ਕੁਛ ਹੋ ਜਾਂਦਾ ਵੀ ਇਹੋ ਜਿਹਾ ਇੰਸੀਡੈਂਟ ਉੱਥੇ ਹੋ ਜਾਂਦਾ ਤੇ ਮਾਰ ਪੰਜਾਬ ਦੀ ਨਹੀਂ, ਮਾਰ ਦਿੱਲੀ ਤੋਂ ਵੀ ਅੱਗੇ ਤੱਕ ਹੋਏਗੀ।
ਚਲੋ ਦੇਖੋ, ਇੱਕ ਅੰਦਾਜ਼ੇ ਵੀ ਨੇ ਕੱਲ੍ਹ ਨੂੰ ਜੇ ਦੇਖੋ ਆਹ ਹੁਣ ਛੋਟੇ ਛੋਟੇ ਡੈਮ ਟੁੱਟੇ ਆ ਜਾਂ ਫਲੱਡ ਗੇਟ ਖੋਲ੍ਹਿਆ, ਪੌਂਗ ਡੈਮ ਦੇ ਉਦੋਂ ਖੋਲ੍ਹਿਆ ਉਹਨਾਂ ਨੇ, ਉਹਦੇ ਨਾਲ ਕਿੰਨਾ ਪਾਣੀ ਅੱਗੇ ਗਿਆ, ਔਰ ਕੀ ਹਾਲਤ, ਅੱਜ ਕੀ ਹਾਲਤ ਬਣੀ ਪਈ ਹੈ ਪੰਜਾਬ ਦੀ, ਕੀ ਹਾਲਤ ਬਣੀ ਪਈ ਹੈ। ਅਗਰ ਜੇ ਅਨਕੰਟਰੋਲਡ, ਸਾਰਾ ਕੁਝ ਹੀ ਅਨਕੰਟਰੋਲਡ ਹੋ ਗਿਆ, ਭਾਖੜਾ ਡੈਮ ਟੁੱਟਣ ਦਾ ਮਤਲਬ ਸਭ ਕੁਝ ਅਨਕੰਟਰੋਲਡ, ਜੇ ਸਭ ਕੁਝ ਅਨਕੰਟਰੋਲਡ ਹੋ ਗਿਆ ਤਾਂ ਫਿਰ ਤਬਾਹੀ ਦਾ ਮੰਜ਼ਰ ਤਾਂ ਅਸੀਂ ਇਮੇਜਿਨ ਵੀ ਨਹੀਂ ਕਰ ਸਕਦੇ ਨਾ, ਸਾਡੇ ਕਿਆਸੋਂ ਬਾਹਰ ਹੋਏਗਾ। ਤੇ ਇਸ ਕਰਕੇ ਇਹ ਹੈ ਕਿ ਕੁਦਰਤ ਨਾਲ ਖਿਲਵਾੜ ਬੰਦ ਕੀਤੀ ਜਾਏ। ਮੇਨ ਮੁੱਦਾ ਫਿਰ ਗਲੋਬਲ ਵਾਰਮਿੰਗ 'ਤੇ ਆਉਂਦਾ। ਗਲੋਬਲ ਵਾਰਮਿੰਗ ਨੂੰ ਕੰਟਰੋਲ ਕਰਨ ਵਾਸਤੇ ਕਾਰਪੋਰੇਟ ਘਰਾਣਿਆਂ ਦੇ ਮੁਨਾਫਿਆਂ ਨੂੰ ਥੋੜ੍ਹਾ ਜਿਹਾ ਰੋਕਣਾ ਪਵੇਗਾ। ਸਰਕਾਰਾਂ ਨੂੰ ਵਰਲਡ ਲੈਵਲ 'ਤੇ, ਖਾਸ ਕਰਕੇ ਸਾਡੀ ਸਰਕਾਰ, ਅਮਰੀਕਾ ਦੀ ਸਰਕਾਰ ਜਾਂ ਜਿਹੜੀਆਂ ਪਾਵਰਫੁਲ ਸਰਕਾਰਾਂ ਨੇ ਦੁਨੀਆ ਦੇ ਵਿੱਚ, ਉਹਨਾਂ ਸਾਰਿਆਂ ਨੂੰ ਬਹਿ ਕੇ ਤੇ ਚਰਚਾ ਕਰਨੀ ਚਾਹੀਦੀ ਹੈ। ਖਾਲੀ ਗਲੋਬਲ ਸਮਿਟਾਂ ਕਰਕੇ, ਅਰਥ ਸਮਿਟਾਂ ਕਰਕੇ ਇਹ ਮਸਲੇ ਹੱਲ ਨਹੀਂ ਹੋਣੇ, ਕਿਉਂਕਿ ਇਹਨਾਂ ਦੇ ਕੋਈ ਵੀ ਜਿਹੜੇ ਉਹ ਉਦੇਸ਼ ਆਪਣੇ ਨਿਰਧਾਰਤ ਕਰਦੇ ਨੇ, ਉਹ ਕਦੀ ਇਹਨਾਂ ਦੇ ਅੱਜ ਤੱਕ ਪੂਰੇ ਨਹੀਂ ਹੋਏ। ਇੰਨੀ ਤੱਕ ਅਸੀਂ ਜ਼ੀਰੋ ਐਮਿਸ਼ਨ 'ਤੇ ਚਲੇ ਜਾਵਾਂਗੇ, ਜ਼ੀਰੋ ਐਮਿਸ਼ਨ ਕਰਦੇ ਕਰਦੇ ਸਾਨੂੰ ਇਹਨਾਂ ਨੇ ਇਲੈਕਟ੍ਰਿਕ ਵਹੀਕਲ ਦਿੱਤੇ ਨੇ ਜਿਹੜੇ ਇਹਨਾਂ ਨੂੰ ਵੀ ਜ਼ਿਆਦਾ ਐਮਿਸ਼ਨਾਂ ਕਰ ਰਹੇ ਨੇ। ਉਹ ਕਹਿਣ ਦਾ ਮਤਲਬ ਕਿ ਹਰ ਪਾਸੇ ਅਸੀਂ ਬਰਬਾਦੀ ਵੱਲ ਹੀ ਵਧਦੇ ਜਾ ਰਹੇ ਹਾਂ। ਤੇ ਇਹ ਚੀਜ਼ਾਂ ਨੂੰ ਬੜੇ ਗਹਿਰੇ ਤਰੀਕੇ ਨਾਲ ਸੋਚਣਾ ਪਵੇਗਾ। ਬਿਮਾਰੀ ਨੂੰ ਠੀਕ ਨਾ ਕਰੋ, ਬਿਮਾਰੀ ਦੀ ਜੜ੍ਹ ਤੇ ਪਹੁੰਚੋ, ਜੜ੍ਹ ਨੂੰ ਠੀਕ ਕਰੋ।
ਜੜ੍ਹ ਤੇ ਪਹੁੰਚੋ, ਇੱਕ ਮੈਂ ਵੀ ਜਦੋਂ ਮੈਂ ਇਸ ਦੇ ਬਾਰੇ ਪੜ੍ਹ ਰਿਹਾ ਸੀ, ਕਹਿੰਦੇ ਜਿਹੜੀ ਗਰਮ ਹਵਾ ਉੱਪਰ ਨੂੰ ਜਾਂਦੀ ਹੈ ਨਾ, ਉਹ ਉਲਟਾ ਬੱਦਲਾਂ ਨੂੰ ਬਰਸਣ ਹੀ ਨਹੀਂ ਦਿੰਦੀਆਂ। ਉਹ ਉੱਪਰ ਤੱਕ ਚੱਕਦੀਆਂ ਰਹਿੰਦੀਆਂ, ਚੱਕਦੀਆਂ ਰਹਿੰਦੀਆਂ, ਚੱਕਦੀਆਂ ਰਹਿੰਦੀਆਂ, ਜਦੋਂ ਤੱਕ ਉਹਨਾਂ ਦੀ ਫਲੋ ਬਿਲਕੁਲ ਐ ਨਹੀਂ ਵਾਧਾ ਹੀ ਨਹੀਂ ਹੋ ਜਾਂਦਾ ਵੀ ਜਿੰਨਾ ਉਹ ਫਲੋ ਸਾਂਭ ਹੀ ਨਹੀਂ ਸਕਦੇ, ਫਿਰ ਉਹ ਇੱਕੋਦਮ ਵਰਸਦੇ ਆ।
ਉੱਥੇ ਇੱਕ ਚੀਜ਼ ਹੁੰਦੀ ਹੈ ਥ੍ਰੈਸ਼ਹੋਲਡ ਵੈਲਿਊ। ਥ੍ਰੈਸ਼ਹੋਲਡ ਵੈਲਿਊ।
ਅੱਛਾ।
ਥ੍ਰੈਸ਼ਹੋਲਡ ਵੈਲਿਊ ਤੱਕ ਹੀ ਤੁਸੀਂ ਕਿਸੇ ਚੀਜ਼ ਨੂੰ ਰੋਕ ਸਕਦੇ ਹੁੰਦੇ। ਤੇ ਜਦੋਂ ਉਹ ਜਿੰਨਾ ਉਹ ਇਫੈਕਟ ਜ਼ਿਆਦਾ ਹੋਏਗਾ, ਦੇਖੋ ਕਿਸੇ ਚੀਜ਼ ਨੂੰ ਤੁਸੀਂ ਰੋਕੋਗੇ ਰੋਕੋਗੇ ਔਰ ਜਦੋਂ ਫਿਰ ਉਹ ਚੀਜ਼ ਬਰਸੇਗੀ ਤੇ ਉਹ ਜ਼ਿਆਦਾ ਹੀ ਬਰਸੇਗੀ। ਦੂਜਾ ਇੱਕ ਗੱਲ ਹੈ ਕਿ ਜਿਹੜੀ ਮੈਂ ਫਿਰ ਕਹਾਂਗਾ, ਕਿਉਂਕਿ ਦੇਖੋ ਹਰ ਕਿਸੇ ਦੀ ਚੀਜ਼ ਹੋ ਸਕਦੀ ਆ, ਦੁਨੀਆ ਨੂੰ ਇਹ ਨੰਬਰ 1 ਤੇ ਜਿਹੜੀ ਇਹ ਪਾਪੂਲੇਸ਼ਨ ਕੰਟਰੋਲ ਹੈ ਨਾ, ਇਹਨੂੰ ਸੀਰੀਅਸਲੀ ਲੈਣਾ ਪਵੇਗਾ, ਕਿਉਂਕਿ ਪਾਪੂਲੇਸ਼ਨ ਕੰਟਰੋਲ ਵੀ ਜਿਹੜੀ ਵਧੀ ਹੋਈ ਆ, 8 ਬਿਲੀਅਨ ਤੇ ਚਲੀ ਗਈ ਆ, ਇਹਦੇ ਨਾਲ ਗਲੋਬਲ ਵਾਰਮਿੰਗ।